ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੇ ਚੈਨਲ 'ਤੇ। ਅਤੇ ਵੀਰ ਜੀ ਗਰਮੀ ਬਹੁਤ ਜ਼ਿਆਦਾ ਜੀ, ਹਾਂਜੀ, ਅਤੇ ਗਰਮੀ ਦਾ ਤੋੜ ਜਿਹੜਾ ਮੈਂ ਰੱਖਿਆ ਹੋਇਆ ਨਾ ਉਹ ਤਾਂ ਇਹੋ ਹੀ ਆ ਵੀ ਮੈਂ ਇਹਨਾਂ ਦਿਨਾਂ 'ਚ shardai ਬਣਾ ਕੇ ਪੀਂਦਾ। Shardai ਜਿਹਨੂੰ thandai ਵੀ ਕਹਿ ਦਿੰਦੇ ਹਾਂ, ਵਾਕਈ ਠੰਡੀ ਹੁੰਦੀ ਜੇ, ਮਿਹਦਾ ਠੰਡਾ ਕਰ ਦਿੰਦੀ ਆ ਅਤੇ ਦਿਮਾਗ ਨੂੰ ਵੀ ਪੂਰਾ ਉਹਦੇ ਨਾਲ ਨਾ ਸਕੂਨ ਮਿਲਦਾ ਜੇ, ਹਾਂਜੀ। ਅਤੇ ਇਹਨਾਂ ਦਿਨਾਂ 'ਚ ਜਿਹੜੀ ਆ shardai ਪੀਣੀ ਬਹੁਤ ਚੰਗੀ ਵੀ ਆ ਅਤੇ ਲਾਜ਼ਮੀ ਵੀ ਆ, ਜਿਹੜਾ ਪੀ ਸਕਦਾ ਵੀਰੇ ਬਣਾ ਕੇ ਪੀਓ ਜ਼ਰੂਰ। ਅਤੇ ਇਹਨੂੰ ਬਣਾਉਣ ਦਾ ਜਿਹੜਾ ਸਹੀ ਢੰਗ ਤਾਂ ਇਹ ਕੁੰਡੇ ਡੰਡੇ 'ਚ ਹੀ ਆ, ਪਰ ਜੇ ਆਪਾਂ ਆਧੁਨਿਕ ਤਰੀਕੇ ਨਾਲ ਵੀ ਬਣਾਉਣੇ ਚਾਹੁੰਦੇ ਹਾਂ ਨਾ ਤਾਂ ਥੋੜ੍ਹਾ ਢੰਗ ਨਾਲ ਬਣਾਈਏ ਨਾ ਤਾਂ ਉਸ ਲੈਵਲ ਦੀ ਲਗਭਗ ਬਣ ਜਾਂਦੀ ਆ। ਇੰਨਾ ਵੀ ਉਹਨੂੰ ਆਪਾਂ shardai ਦਾ ਮਟੀਰੀਅਲ ਜਦੋਂ ਬਣਦੀ ਪਈ ਆ ਨਾ ਮਿਕਸੀ 'ਚ, ਗਰਮ ਨਹੀਂ ਹੋਣ ਦੇਣਾ, ਇਹਦਾ ਧਿਆਨ ਰੱਖਣਾ। ਅਤੇ ਇਹਦਾ ਸਾਰਾ ਸਮਾਨ ਕੀ ਕੀ ਪੈਂਦਾ ਵਾ, ਹਾਂਜੀ, ਅਤੇ ਕਿੰਨਾ ਚਿਰ ਭਿਉਣੀ ਆ, ਹਾਂਜੀ, ਅਤੇ ਕਿਵੇਂ ਬਣਾਉਣੀ ਆ, ਉਹ ਸਾਰਾ ਆਪਾਂ ਹੁਣ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। Shardai ਬਣਾਉਣ ਲਈ ਨਾ ਜਿਹੜਾ ਮਟੀਰੀਅਲ ਆ ਨਾ, ਪਹਿਲਾਂ ਤਾਂ ਆਉਂਦੀ ਸਾਰਿਆਂ ਨਾਲੋਂ ਪਹਿਲਾਂ ਆਉਂਦੀ poppy seed ਜਿਹੜੀ ਇਹ ਖਸਖਸ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਉਹ ਤੋਂ ਬਾਅਦ ਆਉਂਦੇ ਆ ਬਦਾਮ, ਹਾਂਜੀ, ਅਤੇ ਆਹ ਚਾਰੇ ਮਗਜ਼ ਹੈਗੇ ਆ, ਹਾਂਜੀ, ਆਹ ਗੁਲਾਬ ਦੇ ਫੁੱਲ ਆ, ਹਾਂਜੀ, ਆਹ ਬਲੈਕ ਪਾਈਪਰ, ਕਾਲੀ ਮਿਰਚ, ਆਹ ਚਿੱਟੀ ਮਿਰਚ। ਚਿੱਟੀ ਮਿਰਚ ਦਿਮਾਗ ਵਾਸਤੇ ਬਹੁਤ ਵਧੀਆ ਹੁੰਦੀ ਜੇ, ਹਾਂਜੀ, ਅਤੇ ਆਹ ਹੈਗੀ ਆ ਹਰੀ ਇਲਾਚੀ, ਠੀਕ ਆ ਨਾ ਜੀ। ਅਤੇ ਕਾਲੀ ਮਿਰਚ ਆਹ ਜਿਹੜੀ ਹੈਗੀ ਆ ਨਾ, ਤੁਸੀਂ ਦੇਖੋਗੇ ਨਾ ਆਹ ਜਿਹੜੀ ਖਸਖਸ ਆ, ਖਸਖਸ ਦਾ ਇੰਨਾ ਧਿਆਨ ਰੱਖਿਓ, ਨਿੱਕੇ ਨਿੱਕੇ ਦਾਣੇ ਵਿੱਚ ਨਾ ਕਾਲੇ ਦਾਣੇ ਹੁੰਦੇ ਆ, ਇਹਨੂੰ ਮਾੜੀ ਨਾ ਸਮਝੋ, ਇਹ ਬਹੁਤ ਵਧੀਆ ਹੁੰਦੀ ਆ। ਅਤੇ ਇਹ ਕਾਲੇ ਦਾਣਿਆਂ ਵਾਲੀ ਲੈਣੀ ਆ। ਅਤੇ ਮੈਂ ਪੈਮਾਨਾ ਜਿਹੜਾ ਨਾ ਇਹੋ ਹੀ ਚਮਚੇ ਦਾ ਹੀ ਰੱਖੂੰਗਾ। ਅਤੇ ਲਗਭਗ ਆਹ ਆਪਾਂ ਇੰਝ ਕਰਦੇ ਹਾਂ, 2.5 ਕੁ ਚਮਚੇ ਇਹਦੇ ਹੋਣਗੇ, ਹਾਂਜੀ, ਆਹ 2.5 ਕੁ ਚਮਚੇ ਇਹਦੇ। ਅਤੇ ਇਸੇ ਤਰ੍ਹਾਂ ਜਿਹੜੇ ਉਹ ਤੋਂ ਬਾਅਦ ਆ ਜਾਂਦੇ ਬਦਾਮ, ਜਿਹੜੇ ਬਦਾਮ ਆ ਇਹ ਵੀ ਓਨੇ ਇਹਦੇ ਬਰਾਬਰ ਹੀ, ਠੀਕ ਹੈ ਜੀ, ਬਦਾਮ ਵੀ ਲਗਭਗ 2.5 ਚਮਚੇ, ਠੀਕ ਹੈ ਜੀ। ਅਤੇ ਆਹ ਜਿਹੜੇ ਚਾਰੇ ਮਗਜ਼ ਆ ਇਹ ਆਪਾਂ 2 ਚਮਚੇ ਪਾ ਸਕਦੇ ਹਾਂ, 2.25 ਪਾ ਲਈਏ, ਬਰਾਬਰ ਵੀ ਪਾ ਸਕਦੇ ਹਾਂ, ਤੁਸੀਂ ਆਪਣੀ ਜ਼ਰੂਰਤ ਮੁਤਾਬਕ ਕਰ ਸਕਦੇ ਵੱਧ ਘੱਟ, ਠੀਕ ਹੈ ਜੀ। ਇਹਨੂੰ ਮੈਂ 2.25 ਕਰ ਦਿੰਦਾ, ਠੀਕ ਹੈ। ਅਤੇ ਆਹ ਜਿਹੜੀ ਆ ਗਈ ਤੁਹਾਡੀ ਕਾਲੀ ਮਿਰਚ, ਇਹ ਕਾਲੀ ਮਿਰਚ ਜ਼ਿਆਦਾ ਨਹੀਂ, ਜਿੰਨੀ ਕੁ ਵੈਸੇ ਤੁਸੀਂ ਬਰਦਾਸ਼ਤ ਕਰ ਸਕਦੇ ਹੋ, ਇਹ ਕੋਈ ਲਗਭਗ 10 ਤੋਂ 12 15 ਦੇ ਲਾਗੇ ਛਾਗੇ ਜਿਹੜੇ ਨਾ ਦਾਣੇ ਇਹ ਪਾ ਲੈਣੇ ਆ। ਆਹ ਵਾਈਟ ਪੈਪਰ ਦੇ ਵੀ 10 12 ਇਹ ਪਾ ਦੇਣੇ ਆ, ਹਾਂਜੀ। ਅਤੇ ਆਹ ਜਿਹੜੇ ਆ ਗਏ ਗੁਲਾਬ ਦੇ ਫੁੱਲ, ਇਹ 1.5 ਕੁ ਚਮਚ ਪਾ ਲਓ, ਹਾਂਜੀ, 1.5 ਕੁ ਚਮਚ ਇਹਦਾ ਪਾ ਲਓ। ਆਹ ਲਾਚੀਆਂ ਨਾ 20-25 ਜ਼ਰੂਰ ਪਾ ਲਓ, ਨਹੀਂ ਇੱਕ ਮਟੀਰੀਅਲ 'ਚ ਨਾ 20-25 ਲਾਚੀ ਜ਼ਰੂਰ ਪਾ ਲਓ, ਇਲਾਚੀ ਵੀ ਠੰਡੀ ਹੁੰਦੀ ਜੇ। ਹਾਂਜੀ, ਤੇ ਇਹਨਾਂ ਨੂੰ ਆਪਾਂ ਨੂੰ ਪਹਿਲਾਂ ਨਾ ਸਾਰਿਆਂ ਨੂੰ ਭਿਉਂ ਕੇ ਰੱਖਣਾ ਪੈਣਾ, ਠੀਕ ਨਹੀਂ? ਭਿਉਂ ਕੇ ਘੱਟੋ ਘੱਟ 5-6 ਘੰਟੇ ਜੇ ਭਿੱਜੇ ਰਹਿਣਗੇ ਤੇ ਬਹੁਤ ਵਧੀਆ। ਖਾਸ ਕਰ ਬਦਾਮਾਂ ਦੀ ਤੇ ਇਹਦੀ ਜਿਹੜੀ ਨਾ ਤਸੀਰ ਹੀ ਜਿਹੜੀ ਇਹਦੇ ਨਾਲ ਬਦਲਣੀ ਆ ਭਿੱਜ ਕੇ। ਤੇ ਆਪਾਂ ਹੁਣ ਇਹਨਾਂ ਨੂੰ ਭਿਉਂ ਲੈਂਦੇ ਹਾਂ। ਆ ਭਿਉਣ ਤੋਂ ਪਹਿਲਾਂ ਨਾ ਇੱਕ ਕੰਮ ਕਰਨਾ ਆਪਾਂ, ਖਸਖਸ ਪਾ ਕੇ ਨਾ ਤੇ ਇਹਨੂੰ ਆ ਚੰਗੀ ਤਰ੍ਹਾਂ ਆ ਪਾਣੀ ਪਾ ਕੇ ਇੱਕ ਵਾਰੀ ਧੋ ਦੇਣਾ ਵਾ। ਹਾਂਜੀ, ਆ ਧੋ ਕੇ ਤੇ ਉਹ ਤੋਂ ਬਾਅਦ ਇਹਨੂੰ ਪੁਣ ਕੇ ਫਿਰ ਇਹਨੂੰ ਇੱਧਰ ਪਾਉਣਾ ਵਾ ਭਿਉਣ ਵਾਸਤੇ। ਮੇਰਾ ਇਹਨੂੰ ਨਾ ਆਪਾਂ ਧੋ ਕੇ ਨਾ ਚੰਗੀ ਤਰ੍ਹਾਂ, ਹਾਂਜੀ, ਤੇ ਫਿਰ ਆ ਪੁਣ ਕੇ ਇੱਕ ਵਾਰੀ, ਹਾਂਜੀ, ਤੇ ਇਹਨੂੰ ਫਿਰ ਪਾਉਣਾ। ਮਾੜਾ ਮੋਟਾ ਘੱਟਾ ਇਹ 'ਚ ਹੁੰਦਾ ਜੇ ਹੋਵੇ ਤੇ ਉਹ ਨਿਕਲ ਜਾਂਦਾ। ਅੱਵਲ ਤੇ ਵੇਖ ਕੇ ਲਿਆਉਣੀ ਚਾਹੀਦੀ ਜਦੋਂ ਸਾਫ਼ ਹੋਵੇ। ਆ ਗਏ ਨਾ, ਚੱਲ ਕਰ ਲੈ।
ਰੁਕੋ। ਕਰ ਤੱਕ।
ਸਾਰਾ ਮਟੀਰੀਅਲ ਪਾ ਕੇ ਤੇ ਹਾਂ, ਸਾਰਾ ਮਟੀਰੀਅਲ ਪਾ ਕੇ ਨਾ ਤੇ ਇਹ 'ਚ ਪਾਣੀ ਪਾ ਦੇਣਾ ਆਪਾਂ। ਚਲੋ, ਪਾਣੀ ਪਾ ਕੇ ਨਾ ਤੇ ਇਹਨੂੰ 5-6 ਘੰਟੇ ਲਈ ਨਾ ਇੰਝ ਢੱਕ ਕੇ ਰੱਖ ਦੇਣਾ ਤੇ 5-6 ਘੰਟੇ ਜਿਹੜਾ ਵਾ ਨਾ ਇਹ ਭਿੱਜਾ ਰਹੂਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਬਣਾਵਾਂਗੇ। ਆਹ ਲਓ ਜੀ, 5 ਕੁ ਘੰਟੇ ਹੋ ਗਏ ਆਪਾਂ ਨੂੰ ਇਹਨੂੰ ਭਿੱਜੇ ਨੂੰ ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਪੌਣ 'ਚ ਪੁਣ ਲੈਣਾ। ਹਾਂਜੀ, ਉਹ ਟੀਚਾ, ਕਿਉਂਕਿ ਪਾਣੀ ਜਿਹੜਾ ਨਾ ਇਹ ਬਾਹਰ ਵੇਸਟ ਨਹੀਂ ਜਾਣ ਦੇਣਾ ਆਪਾਂ। ਇਹ 'ਚ ਇਲਾਚੀ ਵੀ ਪੈ ਗਈ ਆ ਤੇ ਦੂਜਾ ਉਹ ਵੀ ਪੈ ਗਏ ਆ, ਕੀ ਕਹਿੰਦੇ ਆ, ਫੁੱਲਾਂ ਦਾ ਰਸ। ਇਸ ਕਰਕੇ ਇਹਨੂੰ ਪਾਣੀ ਨੂੰ ਵੀ ਆਪਾਂ ਬਚਾ ਕੇ ਰੱਖਣਾ, ਇਹਨੂੰ ਵਿੱਚ ਵਰਤਣਾ ਵਾ। ਹਾਂਜੀ, ਤੇ ਬਦਾਮਾਂ ਦਾ ਧਿਆਨ ਰੱਖਣਾ ਜੇ, ਬਦਾਮ ਆਪਾਂ ਨਿੱਕੇ ਲੈਣੇ, ਨਿੱਕੇ ਬਦਾਮ, ਹਾਂਜੀ, ਕਾਬਲੀ ਬਦਾਮ ਜਿਹਨਾਂ ਨੂੰ ਕਹਿ ਦਿੰਦੇ, ਉਹ ਪਾਣੇ। ਇਹਨਾਂ 'ਚ ਦੁੱਧ ਵੀ ਜ਼ਿਆਦਾ ਹੁੰਦਾ। ਹਾਂਜੀ, ਤੇ ਇਹਨੂੰ ਪਾ ਲੈਣਾ ਆਪਾਂ ਮਿਕਸੀ 'ਚ। ਆਹ ਮਿਕਸੀ 'ਚ ਤੇ ਚਮਚ ਦੇ ਨਾਲ ਪਾ ਲਾਂਗੇ ਆਪਾਂ। ਆਹ ਨਾ ਥੋੜ੍ਹੀ ਸੌਂਫ ਜਿਹੜੀ ਹੈ ਨਾ, ਇਹ ਜਦੋਂ ਸਾਰਾ ਭਿਉਣੀ ਨਹੀਂ ਗੀ, ਇਹਨੂੰ ਬਾਅਦ 'ਚ ਹੀ ਪਾਉਣਾ ਵਾ ਸੌਂਫ ਨੂੰ ਥੋੜ੍ਹੀ ਜਿਹੀ, ਠੀਕ ਨੀ? ਬੰਦ ਕਰ। ਆਹ ਜਿਹੜੀ ਹੈਗੀ ਹੈ ਨਾ, ਜਿਹੜਾ ਇਹ 'ਚੋਂ ਪਹਿਲਾਂ ਜਿਹ 'ਚ ਪਾਣੀ ਭਿਓਇਆ ਸੀ ਨਾ, ਜਿਹੜਾ ਪੁਣ ਕੇ ਪਾਣੀ ਬਚਿਆ ਨਾ, ਉਹਦੇ 'ਚ ਆਪਾਂ ਬਰਫ਼ ਪਾਉਣ ਲੱਗੇ ਹਾਂ ਥੋੜ੍ਹੀ। ਇਹਦੇ ਵੀ ਤੁਹਾਨੂੰ ਦੱਸਾਂਗੇ ਕਿਵੇਂ ਇਹਨੂੰ ਵਰਤੋਂ ਕਰਨੀ ਇਹਦੀ। ਹਾਂਜੀ, ਕਿਉਂਕਿ ਆਪਾਂ ਮਿਕਸੀ 'ਚ ਕਰਨ ਦੇ ਹਾਂ। ਹਾਂਜੀ, ਤੇ ਕੁੰਡੇ ਡੰਡੇ 'ਚ ਕਰਦੇ ਤੇ ਫਿਰ ਤੇ ਚਲੋ ਇਹੋ ਜਿਹੇ ਕੰਮ ਕਰਨ ਦੀ ਲੋੜ ਨਹੀਂ, ਪਰ ਆਹ ਕਿਉਂਕਿ ਇਹ ਜਿਹੜੀ ਮਿਕਸੀ ਜਦੋਂ ਕਰਦੀ ਹੈ ਨਾ, ਉਹ ਫਿਰ ਗਰਮ ਕਰ ਦਿੰਦੀ ਅੰਦਰਲੇ ਮਾਲ ਨੂੰ, ਉਹਨੂੰ ਫਿਰ ਠੰਡਾ ਨਾਲ ਦੀ ਨਾਲ ਰੱਖਣਾ ਪੈਂਦਾ।
ਅਸੀਂ ਨਾ ਆਹ ਕੁੰਡਾ ਡੰਡਾ ਵੀ ਰੱਖਿਆ ਵਾ। ਨੋਰਮਲੀ ਜਿਹੜਾ ਨਾ ਕੁੰਡੇ ਡੰਡੇ ਤੋਂ ਵੀ ਕੰਮ ਲਿਆ ਜਾਂਦਾ ਤੇ ਵਧੀਆ ਵਾ, ਪਰ ਮਸਲਾ ਸਿਰਫ ਇਹਦਾ ਇਹ ਆ ਵੀ ਇਹਦੇ ਨਾਲ ਪੂਰਾ ਪਸੀਨਾ ਨਿਕਲ ਜਾਂਦਾ, ਜ਼ੋਰ ਹੋ ਜਾਂਦਾ। ਹਾਂਜੀ, ਤੇ ਜਿਹੜੇ ਬੰਦੇ ਕਰ ਸਕਦੇ ਇਹਦੇ 'ਚ ਕਰਨ, ਬੈਸਟ ਹੈਗਾ। ਪਰ ਆਹ ਜਿਹੜਾ ਮੈਂ ਕਰਨ ਲੱਗਾ, ਇਹ ਵੀ ਤਰੀਕਾ ਜਿਹੜਾ ਕੋਈ ਮਤਲਬ ਇਹ ਨਹੀਂ ਗਾ ਵੀ ਮਾੜਾ ਵਾ, ਇਹਦੇ ਨਾਲ ਵੀ ਹੋ ਜਾਂਦਾ। ਹਾਂਜੀ, ਉਹ ਬੰਦੇ ਜਿਹੜੇ ਸ਼ਹਿਰੀ ਆ, ਜਿਹੜੇ ਨਹੀਂ ਇਸ ਪਾਸੇ ਚੱਲਦੇ ਵੀ ਪਸੀਨਾ ਪਹਿਲਾਂ ਕੱਢ ਕੇ ਫਿਰ ਮਤਲਬ ਠੰਡੇ ਹੋਈਏ, ਤੇ ਉਹਦੇ ਲਈ ਉਹ ਵਧੀਆ ਵਾ। ਥੋੜ੍ਹਾ ਨਾ ਬਰਫ ਵਾਲਾ ਪਾਣੀ ਜਿਹੜਾ ਇਹਦਾ ਬਚਿਆ ਵਾ ਹਨੀ ਪੁਣ ਕੇ, ਇਹਨੂੰ ਪਹਿਲਾਂ ਥੋੜ੍ਹਾ ਪਾ ਲੈਣਾ ਵਾ, ਪਾ ਕੇ ਸ਼ੁਰੂ ਕਰਨਾ। ਹਾਂਜੀ, ਇਹ ਆ ਬਸ ਇੰਨਾ, ਤਾਂ ਕਿ ਜਿਹੜੀ ਇਹਨੂੰ ਮਿਕਸੀ ਆ ਨਾ, ਇਹਨੂੰ ਚੰਗੇ ਢੰਗ ਨਾਲ ਘੋਲ ਲਿਆ, ਇਸ ਤਰ੍ਹਾਂ ਦਾ ਇਹਦਾ ਬਣ ਜਾਣਾ। ਇਹਨੂੰ ਹੁਣ ਢੱਕ ਕੇ ਜਿਹੜਾ ਮੇਨ ਕੰਮ ਆ ਨਾ, ਅਸੀਂ ਜਿਹੜਾ ਵੇਖਦੇ ਰਹੇ ਹਾਂ, ਸਾਡੀ ਮਾਤਾ ਵੀ ਜਦੋਂ ਬਣਾਉਂਦੀ ਸੀ ਜਾਂ ਜਦੋਂ ਮੈਂ ਜਥੇ ਨਾਲ ਰਿਹਾ ਸੰਤ ਗਿਆਨੀ ਗੁਰਬਚਨ ਸਿੰਘ ਜੀ ਨਾਲ, ਭਿੰਡਰਾਂ ਵਾਲਿਆਂ ਨਾਲ, ਉਦੋਂ ਵੀ ਜਦੋਂ ਉੱਥੇ shardai ਬਣਾਈ ਜਾਂਦੀ ਸੀ ਨਾ, ਉਸ ਟਾਈਮ 'ਤੇ ਉਹ ਬਕਾਇਦਾ ਨਾਲ ਪਾਠ ਕਰਦੇ ਸੀ। ਹਾਂਜੀ, ਅਤੇ ਮੈਂ ਵੀ ਰੱਖਿਆ ਵਾ ਲਗਭਗ 10 ਤੋਂ 12 ਅਸ਼ਟਪਦੀਆਂ ਜਿਹੜੀਆਂ ਨਾਲ ਨਾਲ ਪਾਠ ਹੋ ਜਾਂਦਾ। ਅਤੇ ਜਿਹੜਾ ਤਾਂ ਆਪਣਾ ਸਰਦਾਰ ਭਰਾ ਵਾ, ਸਿੱਖ ਭਰਾ ਵਾ, ਉਹਦੇ ਲਈ ਇਹ ਠੀਕ ਆ। ਹਾਂਜੀ, ਨਾਲ ਨਾਲ ਪਾਠ ਕਰ ਲਏ, ਇਹਦਾ ਕੋਈ ਨਾ ਕੋਈ ਤੁਸੀਂ ਵੇਖੋਗੇ ਜਦੋਂ ਪੀਓਗੇ ਨਾ ਤੇ ਸਵਾਦ ਹੀ ਬਦਲ ਜਾਂਦਾ, ਕਿਉਂਕਿ ਰਸ ਵਿੱਚ ਸੁਖਮਨੀ ਸਾਹਿਬ ਦਾ ਵੀ ਆ ਜਾਂਦਾ। ਅਤੇ ਜਿਹੜੇ ਬਾਕੀ ਵੀਰ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਜਿਨ੍ਹਾਂ ਦਾ ਧਰਮ ਉਹ ਆਪਣੇ ਹਿਸਾਬ ਨਾਲ ਕਰ ਲੈਣਾ। ਆਹ ਵੇਖੋ, ਸੁੰਦਰ ਗਿੜਕਾ ਆਪਾਂ ਕੱਢ ਕੇ ਲਾਗੇ ਲਾ ਲੈਂਦੇ ਹਾਂ। ਸੁੰਦਰ ਗੁੜਕੇ 'ਚੋਂ ਆਪਾਂ ਜਾਣਾ ਵਾ, ਆਪਾਂ ਸੁਖਮਨੀ ਸਾਹਿਬ ਕੱਢਣਾ, ਇੱਥੋਂ ਨਾਲ ਨਾਲ ਪਾਠ ਕਰ ਲੈਣਾ। ਇੱਕ ਅਸ਼ਟਪਦੀ ਕਰਾਂਗਾ ਅਤੇ ਨਾਲ ਮੈਂ ਇਹਨੂੰ ਚਲਾਵਾਂਗਾ ਅਤੇ ਉਹ ਤੋਂ ਬਾਅਦ ਇਹਨੂੰ ਮੈਂ ਠੰਡਾ ਹੋਣ ਲਈ ਛੱਡ ਦਾਂਗੇ ਅਤੇ ਇੱਕ ਸੁਖਮਨੀ ਸਾਹਿਬ ਸੁਖਮਨੀ ਫਿਰ ਮੈਂ ਕਰ ਲਾਂਗਾ ਇੱਕ ਅਸ਼ਟਪਦੀ ਇੱਕ, ਅਤੇ ਉਹ ਤੋਂ ਬਾਅਦ ਇਸ ਤਰ੍ਹਾਂ ਕਰਕੇ ਮੈਂ 12 ਅਸ਼ਟਪਦੀਆਂ ਕਰਾਂਗੇ ਅਤੇ ਲਗਭਗ ਉਹ ਬਣ ਜਾਣਾ। ਇੱਕ ਕੰਮ ਰੱਖਣਾ ਜੇ, ਉੱਪਰ ਹੱਥ ਜ਼ਰੂਰ ਰੱਖਣਾ ਮਿਕਸੀ ਦੇ, ਠੀਕ ਹੈ ਨਾ, ਇਹ ਜ਼ਰੂਰੀ ਆ, ਇਹਦੀ ਲਾਈਫ ਚੰਗੀ ਬਣੂਗੀ। ਹਾਂਜੀ, ਅਤੇ ਪਹਿਲਾਂ ਆਪਾਂ ਲੋਹ ਤੋਂ ਸ਼ੁਰੂ ਕਰਨਾ ਆ, ਠੀਕ ਹੈ ਜੀ। ਨਾਲ ਮੈਂ ਪਾਠ ਸ਼ੁਰੂ ਕਰ ਲੈਣਾ ਹੈ। ਵਾਹਿਗੁਰੂ ਵਾਹਿਗੁਰੂ। ਗੌੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏਨ ਮਹਿ, ਜੁਗਾਦਿ ਗੁਰ ਏਨ ਮਹਿ, ਸਤਿਗੁਰ ਏਨ ਮਹਿ, ਸ੍ਰੀ ਗੁਰਦੇਵ ਏਨ ਮਹਿ। ਆਹ ਹੁਣ ਨਾ ਆਪਾਂ ਇੱਕ ਅਸ਼ਟਪਦੀ ਕਰ ਲਈ ਆ ਤੇ ਇਹਨੂੰ ਆਪਾਂ ਖੋਲ ਕੇ ਨਾ ਇਹ 'ਚ ਬਰਫ ਵਾਲਾ ਪਾਣੀ ਫਿਰ ਆਪਾਂ ਪਾ ਲਾਂਗੇ ਲੋੜ ਅਨੁਸਾਰ। ਹਾਂਜੀ, ਇਹਨੂੰ ਆ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ, 2 ਕੁ ਚਮਚੇ ਬਸ। ਤੇ ਇਹਦੇ ਨਾਲ ਨਾ ਇਹ ਠੰਡਾ ਪਾਣੀ ਵਿੱਚ ਜਦੋਂ ਪੈ ਜਾਂਦਾ ਤੇ ਉਹ ਜੋ ਵਿਚਲਾ ਹੈਗਾ ਨਾ ਮਟੀਰੀਅਲ, ਉਹ ਗਰਮ ਨਹੀਂ ਹੁੰਦਾ ਤੇ ਤਾਂ ਫਿਰ ਮਿਕਸੀ 'ਚ ਜਿਹੜਾ ਸਵਾਦ ਆ ਨਾ ਉਹ ਖਰਾਬ ਨਹੀਂ ਹੁੰਦਾ। ਤੇ ਜੇ ਆਪਾਂ ਪਾਣੀ ਨਾਲ ਨਾਲ ਉਸ ਤਰ੍ਹਾਂ ਹੀ ਪਾਈ ਜਾਵਾਂਗੇ ਨੋਰਮਲ, ਤੇ ਤਾਂ ਇਹਨੇ ਗਰਮ ਹੋ ਜਾਣਾ। ਤੇ ਪਾਣੀ ਥੋੜ੍ਹਾ ਠੰਡਾ ਪਾਵਾਂਗੇ ਤੇ ਫਿਰ ਇਹਦੀ ਥੋੜ੍ਹੀ ਜਿਹੀ ਗਰਮਾਇਸ਼ ਨਾਲ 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 ਕੀਤੀ ਜਾਊ। ਥੋੜ੍ਹਾ ਇਹਨੂੰ ਸਾਹ ਵੀ ਦਵਾਉਣਾ ਜ਼ਰੂਰੀ ਆ। ਹਾਂਜੀ, ਬਰਾਬਰ। ਪਵਿੱਤਰ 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 ਪੁਨੀਤ, ਨਾਮ ਜਪੇ ਨਾਨਕ ਮਨ ਪ੍ਰੀਤ। ਵਾਹਿਗੁਰੂ ਵਾਹਿਗੁਰੂ।
ਇਹ ਨਾ ਹੁਣ ਆਪਾਂ ਨੂੰ 10 ਮਿੰਟਾਂ ਨੂੰ ਰਗੜਿਆ ਵਾ ਮਿਕਸੀ 'ਚ ਤੇ ਲਗਭਗ 12-15 ਮਿੰਟ ਇਹਨੂੰ ਜਿਹੜੀ 15 17 ਕੁ ਮਿੰਟ ਨਾ ਇਹਨੂੰ ਮਤਲਬ ਰੈਸਟ ਦਿੱਤੀ ਨਾਲ ਵਿੱਚ। ਤੇ ਆਪਾਂ ਹੁਣ ਇਹਨੂੰ ਆ ਖੋਲ੍ਹ ਕੇ ਥੋੜ੍ਹਾ ਨਾ ਦੇਖਦੇ ਹਾਂ ਤੇ ਆਹ ਜਿਹੜਾ ਹੈਗਾ ਨਾ, ਆਹ ਵੇਖੋ ਬਿਲਕੁਲ ਮਿਕਸ ਹੋ ਗਿਆ। ਹਾਂਜੀ, ਕੋਈ ਦਾਣਾ ਨਹੀਂ। ਪਰ ਇੰਨਾ ਧਿਆਨ ਰੱਖਣਾ ਵਾ, ਇਹਦੇ ਤੋਂ ਅੱਗੇ ਨਹੀਂ ਜਾਣਾ। ਜੇ ਜ਼ਿਆਦਾ ਕਰੋਗੇ ਨਾ ਤਾਂ ਦੁੱਧ ਨਿਕਲਣਾ ਸ਼ੁਰੂ ਹੋ ਜਾਊਗਾ ਤੇ ਫਿਰ ਉਹ 'ਚ ਜਦੋਂ ਤੁਸੀਂ ਪੁਣੋਗੇ ਪੁਣਿਆ ਨਹੀਂ ਜਾਣਾ। ਆ ਬਿਲਕੁਲ ਪਰਫੈਕਟ ਆ, ਇਸ ਵੇਲੇ ਦਾਣਾ ਮਰ ਗਿਆ, ਕੁਛ ਨਹੀਂ ਹੈਗਾ। ਹੁਣ ਆਪਾਂ ਇਹਨੂੰ ਪੁਣ ਸਕਦੇ ਹਾਂ। ਹਾਂਜੀ, ਤੇ ਆਪਾਂ ਹੁਣ ਇਹਨੂੰ ਇੱਕ ਵਾਰੀ ਕਰਕੇ ਨਾ ਤੇ ਪੁਣਦੇ। ਆਹ ਜਿਹੜਾ ਪਾਉਣਾ ਨਾ ਮਲਮਲ ਦਾ, ਇਹਨੂੰ ਇੱਕ ਵਾਰੀ ਗਿੱਲਾ ਕਰਕੇ ਰੱਖਣਾ ਵਾ ਤੇ ਸੁੱਕਾ ਨਹੀਂ ਇਹਨੂੰ ਉੱਤੇ ਪਤੀਲੇ 'ਤੇ ਰੱਖਣਾ। ਹਾਂਜੀ, ਗਿੱਲਾ ਕਰਕੇ ਉਹ ਤੋਂ ਬਾਅਦ ਇਹਨੂੰ ਆਪਾਂ ਇੰਝ ਇੱਥੇ ਦੇ ਲਾਂਗੇ। ਠੀਕ ਆ ਜੀ, ਇੱਥੇ ਦੇ ਕੇ ਤੇ ਇੱਧਰ ਜਿਹੜੀ ਆ ਹੈਗਾ ਨਾ, ਇਹਨੂੰ ਇੱਕ ਵਾਰੀ ਆਹ ਜਿਹੜਾ ਪਾਣੀ ਸਾਰਾ ਬਚਿਆ ਨਾ ਇਹਦੇ ਵਿੱਚ ਹੀ ਪਾ ਦੇਣਾ ਤੇ ਮਾੜਾ ਜਿਹਾ ਇਹਨਾਂ ਨੂੰ ਰਗੜ ਇਹਨੂੰ ਦੇ ਦੇਣਾ, ਇਹਨੂੰ ਮਿਕਸ ਕਰਨ ਵਾਸਤੇ ਹੀ ਸਿਰਫ, ਹੋਰ ਕੁਝ ਨਹੀਂ। ਤੇ ਇਹ ਤੋਂ ਬਾਅਦ ਆਪਾਂ ਆਹ ਸਾਰਾ ਜਿਹੜਾ ਮਾਲ ਆ ਨਾ ਇਹ 'ਚ ਪਾ ਦਾਂਗੇ। ਠੀਕ ਹੈ ਜੀ, ਦੇਖੋ ਤੇ ਆ ਪਾਣੀ ਮੈਂ ਦੂਜਾ ਰੱਖਿਆ ਉਹਦੇ 'ਚ। ਓਏ ਕਿੱਧਰੋਂ ਨਿਕਲਿਆ, ਕੋਈ ਗੱਲ ਨਹੀਂ।
ਤੁਸੀਂ ਪ੍ਰੈਸ਼ਰ ਬਣਾ ਤਾ ਨਾ ਉਹਦਾ। ਇਹ ਤਾਂਬੇ ਦਾ ਜੱਗ।
ਚਲੋ, ਇਹਨੂੰ ਹੁਣ ਆਪਾਂ ਕਰਨਾ ਵਾ ਆ ਥੋੜਾ ਢੰਗ ਨਾਲ ਹੀ ਇਹਨੂੰ ਆ ਬਿਲਕੁਲ ਠੰਡੀ ਆ, ਇੱਥੋਂ ਕਰਕੇ ਨਾ ਆ ਸਾਰਾ ਇਕੱਠਾ ਉੱਤੋਂ ਫੜ ਕੇ ਤੇ ਕੋਸ਼ਿਸ਼ ਕਰਨੀ ਆ ਆਹ ਜਿਹੜਾ ਨਾ ਬਿਲਕੁਲ ਵਧੀਆ ਢੰਗ ਨਾਲ ਬਣੇ ਤੇ ਉੱਤੋਂ ਹੌਲੀ ਹੌਲੀ ਪ੍ਰੈਸ਼ਰ ਕਰਨਾ, ਥੱਲੋਂ ਪਾਟੇ ਵੀ ਨਾ। ਜੇ ਬਾਅਦਾ ਜ਼ਿਆਦਾ ਇੱਕਦਮ ਪ੍ਰੈਸ਼ਰ ਦੇ ਦੋਗੇ ਨਾ ਤੇ ਪਾਟ ਵੀ ਸਕਦਾ। ਤੇ ਇਹਨੂੰ ਹੌਲੀ ਹੌਲੀ ਇੰਝ ਕਰਕੇ ਨਾ ਆਹ ਥੋੜ੍ਹਾ ਥੱਲਿਓਂ ਵੀ ਆਪਾਂ ਕਰ ਸਕਦੇ ਇਹਨੂੰ ਸੈੱਟ ਕਰਨ ਨੂੰ। ਇੱਕ ਵਾਰੀ ਕਰ ਲਿਆ, ਇਹਨੂੰ ਫਿਰ ਇੱਥੇ ਰੱਖ ਕੇ ਨਾ ਇੱਧਰ ਥੋੜ੍ਹਾ ਪਾਣੀ ਆਪਾਂ ਘੜੇ ਦਾ ਹੀ ਪਾ ਦਿੰਦੇ ਹਾਂ। ਹਾਂਜੀ, ਘੜੇ ਦਾ ਪਾਣੀ ਪਾ ਕੇ ਤੇ ਆਹ ਇਹਨੂੰ ਚੰਗੀ ਤਰ੍ਹਾਂ ਇਹਨੂੰ ਵਿੱਚ ਹੰਘਾਲ ਲੈਣਾ। ਪਾਣੀ ਥੋੜ੍ਹਾ ਹੋਰ ਪਾ ਦੇਣਾ।
ਹਾਂ, ਵਿੱਚ ਇਸੇ ਤਰ੍ਹਾਂ ਨਾ ਜਿਹੜੇ ਆਪਣੇ ਬਦਾਮ ਸੀ ਨਾ, ਉਹ ਲਗਭਗ 60 ਕੁ ਗ੍ਰਾਮ ਹੈਗੇ ਸੀ ਜੇ ਟੋਟਲ। ਹਾਂਜੀ, ਤੇ ਇਸੇ ਤਰ੍ਹਾਂ ਹੀ 55 ਤੋਂ 60 ਗ੍ਰਾਮ ਜਿਹੜੀ ਹੈਗੀ ਸੀ ਨਾ ਉਹ ਖਸਖਸ ਸੀ। ਹਾਂਜੀ, ਪੋਟੀ ਆਪਣਾ ਜਿਹੜੀ ਬਾਕੀ ਜਿਹੜੀ ਹੈਗੀਆਂ ਥੋੜ੍ਹੀ ਥੋੜ੍ਹੀਆਂ ਬਾਕੀ ਚੀਜ਼ਾਂ ਤੁਹਾਨੂੰ ਦੱਸੀਆਂ ਸੀ। ਇਹ ਇਹਨਾਂ ਦੀ ਵੈਸੇ ਮੈਂ ਬਕਾਇਦਾ ਬਾਅਦ ਚ ਕਰ ਵੀ ਲਈ ਆ, ਤੋਲ ਵੀ ਮਾਪ ਵੀ ਕਰ ਲਿਆ, ਤੋਲ ਵੀ ਕਰ ਲਿਆ। 60 ਕੁ ਗ੍ਰਾਮ ਬਦਾਮ ਤੇ 60 ਕੁ ਗ੍ਰਾਮ ਜਿਹੜੀਆਂ ਹੈਗੀ ਸੀ ਖਸਖਸ, ਠੀਕ ਨੀ? ਬੰਦ ਕਰ।
ਹੂੰ।
ਆਹ ਨਾ ਆਹ ਜਦੋਂ ਚੰਗੀ ਤਰ੍ਹਾਂ ਨਿਕਲ ਜਾਣਾ ਨਾ, ਇਹ 'ਚ ਖਾਲੀ ਹੋ ਜਾਣਾ, ਉਦੋਂ ਇਹਨੂੰ ਛੱਡਣਾ। ਇਹਦੇ ਵਿੱਚ ਹੁਣ ਵੇਖੋਗੇ ਨਾ, ਆਹ ਜਿਹੜਾ ਆਹ ਮਿਕਸੀ ਨਾਲ ਕੀਤਾ, ਰਗੜੇ ਨਾਲ ਵੀ ਲਗਭਗ ਇਹੋ ਜਿਹਾ ਹੀ ਆਉਣਾ। ਇਹਦੇ ਵਿੱਚ ਵੇਖੋ ਕੱਖ ਨਹੀਂ ਹੈਗਾ ਹੁਣ। ਹਾਂਜੀ, ਤੇ ਵੈਸੇ ਇਹਨੂੰ ਕਿਸੇ ਹੋਰ ਤਰੀਕੇ ਨਾਲ ਵੀ ਯੂਟੀਲਾਈਜ਼ ਕੀਤਾ ਜਾ ਸਕਦਾ, ਤੜਕਾ ਲਾ ਕੇ ਇਹਨੂੰ ਬਾਅਦ ਚ ਬੰਨ੍ਹਿਆ। ਤੇ ਆਹ ਜਿਹੜਾ ਦੁੱਧ ਆ ਨਾ, ਦੁੱਧ ਵੀ ਇਹ 'ਚ ਕੋਈ 2.5 3 ਗਲਾਸ ਪਾ ਦੇਣਾ ਆ। ਅਸੀਂ ਲਗਭਗ 2.75 ਗਲਾਸ ਆ, ਇਹ ਵਿੱਚ ਦੁੱਧ ਮਿਕਸ ਕਰ ਦਾਂਗੇ, ਠੀਕ ਹੈ ਨਾ ਜੀ? ਇਹ 'ਚ ਹੁਣ ਦੋ ਚੀਜ਼ਾਂ ਆ, ਜਾਂ ਤੇ ਸ਼ੱਕਰ ਪਾ ਲਓ ਜਾਂ ਪਾ ਲਓ ਖੰਡ, ਇਹ ਤੁਹਾਡੀ ਇੱਛਾ ਤੇ ਆ। ਹਾਂਜੀ, ਤੇ ਉਹ ਆਪਾਂ ਜਿਹਨੇ ਸ਼ੱਕਰ ਪਾਣੀ ਆ ਉਹ ਸ਼ੱਕਰ ਵੀ ਪਾ ਸਕਦਾ, ਜਿਹਨੂੰ ਸ਼ੂਗਰ ਸ਼ੱਕਰ ਉਹ ਤੇ ਸ਼ੱਕਰ ਹੀ ਵਰਤੇ, ਅਦਰਵਾਈਜ਼ ਜਿਹੜਾ ਵਾ ਉਹ ਜੇ ਖੰਡ ਚੱਲਦੀ ਤੇ ਫਿਰ ਚਲਾ ਲਓ। ਸ਼ੂਗਰ ਖੰਡ ਅਸੀਂ ਵਰਤਣ ਲੱਗੇ ਖੰਡ, ਤੇ ਲਗਭਗ ਇਹ ਨਾ ਆਪਣੀ ਟੇਸਟ ਮੁਤਾਬਕ ਹੀ ਪਾਣੀ ਆ ਖੰਡ, ਠੀਕ ਨੀ? ਜਿੰਨਾ ਕੁ ਕਿਸੇ ਨੂੰ ਜੇ ਕੋਈ ਚੰਗਾ ਲੱਗਦਾ ਉਨੀ ਕੁ ਪਾ ਲਓ, ਠੀਕ ਹੈ ਨਾ? ਆ ਥੋੜ੍ਹਾ ਜਿਹਾ ਬਰਫ਼ ਪਾ ਦਾਂਗੇ, ਜਦੋਂ ਠੰਡਾ ਹੋ ਗਿਆ ਇਹਨੂੰ ਸਾਰੇ ਨੂੰ ਕੱਢ ਲਾਂਗੇ। ਹਾਂਜੀ, shardai ਹੋ ਗਈ ਜੇ ਤਿਆਰ ਆਪਣੀ, ਤੇ ਆਪਾਂ ਹੁਣ ਨਾ ਜੱਗ 'ਚ ਲਵਾਂਗੇ ਪਾ, ਤੇ ਲਗਭਗ 11-12 ਗਲਾਸ ਬਣੇ ਆ। ਤੇ ਮਹਾਂਪੁਰਸ਼ ਆਏ ਆ ਸਰਦਾਰ ਲਖਬੀਰ ਸਿੰਘ ਜੀ, ਤੇ ਆਪਾਂ ਹੁਣ ਇਹਨਾਂ ਦੇ ਨਾਲ ਬਹਿ ਗਿਆ ਗਲਾਸਾਂ 'ਚ ਪਾ ਕੇ ਤੇ ਬਹਿ ਕੇ ਛਕਦੇ ਹਾਂ ਜੀ।
ਸਤਿਨਾਮ ਵਾਹਿਗੁਰੂ,
ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ,
ਸਤਿਨਾਮ ਵਾਹਿਗੁਰੂ।
ਇਹ ਹੁਣ ਤਿਆਰ ਹੋ ਗਈ ਜੇ shardai ਸਾਡੀ, ਤੇ ਸਾਡੇ ਨਾਲ ਆ ਲਖਬੀਰ ਸਿੰਘ ਭਾਈ ਸਾਹਿਬ। ਹਾਂਜੀ, ਸਹਿਜ ਪਾਠ ਕਰਕੇ ਤੇ ਇਹਨਾਂ ਨੇ ਆਪਣੀ ਡਿਊਟੀ ਲਾ ਕੇ ਤੇ ਹੁਣ ਬੈਠੇ ਆ। ਅੱਛਾ, ਗੱਲ ਇਹ ਆ, shardai ਜਿਹੜੀ ਆ ਨਾ, ਇਹ 'ਚ ਟਾਈਮ ਵੀ ਲੱਗਦਾ ਤੇ ਜਿਹਨੂੰ ਕਹਿੰਦੇ ਇਨਵੈਸਟਮੈਂਟ ਵੀ ਲੱਗਦੀ ਆ। ਪਰ ਜਿਹੜੀ ਇਹ ਇਨਵੈਸਟਮੈਂਟ ਹੈ ਨਾ, ਤੁਸੀਂ ਆਪਣੇ ਆਪ 'ਤੇ ਕਰਨ ਡੇ ਹੋ, ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਜੋ ਕੁਝ ਵੀ ਹੈ ਨਾ ਆਪਣੇ ਲਈ ਸਾਰਿਆਂ ਨਾਲੋਂ ਵਧੀਆ ਤੇ ਸਾਰਿਆਂ ਨਾਲੋਂ ਪਿਆਰਾ ਤੇ ਆਪਣਾ ਜਿਹੜਾ ਨਾ ਉਹ ਸਰੀਰ ਆ। ਇਹ ਸਰੀਰ ਨੇ ਹੀ ਹਰ ਥਾਂ ਤੁਹਾਡੇ ਕੰਮ ਆਉਣਾ ਜੇ। ਹਾਂਜੀ, ਕੋਈ ਦੁੱਖ ਸੁੱਖ ਹੋਵੇ, ਜਿੰਨੇ ਮਰਜ਼ੀ ਆਪਣੇ ਬੱਚੇ ਚੰਗੇ ਹੋਣ, ਉਹ ਵਿਚਾਰੇ ਕਈ ਥਾਵਾਂ 'ਤੇ ਕੁਝ ਨਹੀਂ ਕਰ ਸਕਦੇ। ਕਰੋਨਾ 'ਚ ਅਸੀਂ ਵੇਖ ਲਿਆ, ਆਪਣੀ ਲੜਾਈ ਆਪਾਂ ਨੂੰ ਆਪ ਲੜਨੀ ਪੈਣੀ, ਆਪ ਕਾਇਮ ਹੋਈਏ। ਇਸ ਕਰਕੇ ਜੇ ਥੋੜ੍ਹੇ ਪੈਸੇ ਵੀ ਲੱਗੇ ਆ, ਟਾਈਮ ਵੀ ਲੱਗਾ ਤੇ ਲਾਇਆ ਕਰੋ। ਬਹੁਤ ਵਧੀਆ ਐਨਰਜੀ ਡਰਿੰਕ ਆ। ਤੇ ਆਹ ਸਾਰਾ ਤੁਹਾਨੂੰ ਪ੍ਰੋਸੀਜਰ ਦੱਸਤਾ ਤੇ ਮੈਨੂੰ ਦੱਸਣਾ ਜੇ ਵੀ ਕਿਹੋ ਜਿਹਾ ਲੱਗਾ। ਹਾਂਜੀ, ਜੇ ਚੰਗਾ ਲੱਗਾ ਲਾਈਕ ਵੀ ਕਰਿਓ, ਅੱਗੇ ਸ਼ੇਅਰ ਵੀ ਕਰਿਓ ਤੇ ਜਿਨ੍ਹਾਂ ਚੈਨਲ ਨੂੰ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਵੀ ਕਰਿਓ। ਤੇ ਮਿਲਾਂਗੇ ਫਿਰ ਕਿਸੇ ਅਗਲੇ ਬਲੌਗ 'ਚ, ਤੇ ਇਹਦੇ ਬਾਰੇ ਕਮੈਂਟ ਜ਼ਰੂਰ ਕਰਿਓ ਵੀ ਕਿੱਦਾਂ ਲੱਗਾ ਤੁਹਾਨੂੰ।